ਸਵਾਗਤ ਆ ਦੋਸਤੋ ਅੱਜ ਦੀ ਰਹੱਸਮਈ ਕਹਾਣੀ ਦੇ ਵਿੱਚ। ਇੱਕ ਅਜਿਹਾ ਸਫ਼ਰ ਜਿੱਥੇ ਇੱਕ ਝੀਲ 16,500 ਫੁੱਟ ਦੇ ਉਚਾਈ ਤੇ, ਜਿੱਥੇ ਬਰਫ਼ ਪਿਘਲਦੀ ਆ, ਬਰਫ਼ ਪਿਘਲਣ ਦੇ ਨਾਲ ਇਨਸਾਨੀ ਖੋਪੜੀਆਂ ਦਾ ਸਮੁੰਦਰ ਖੁੱਲ੍ਹਦਾ। ਕੌਣ ਸਨ ਇਹ ਭੂਤ ਪ੍ਰੇਤ? ਕੀ ਹੋਇਆ ਇਹਨਾਂ ਲੋਕਾਂ ਦੇ ਨਾਲ? ਕੀ ਸੱਚਮੁੱਚ ਇਹ ਮੌਸਮ ਦੀ ਮਾਰ, ਗੜੇਮਾਰ ਦੇ ਹੇਠਾਂ ਆ ਕੇ ਮਰੇ, ਜਾਂ ਕਿਸੇ ਦੇਵੀ ਨੇ ਇਹਨਾਂ ਨੂੰ ਸ਼ਰਾਪਿਤ ਕੀਤਾ? 1942 ਤੋਂ 2019 ਤੱਕ ਦੀ ਲਗਾਤਾਰ DNA ਦੀ ਰਿਪੋਰਟ ਕਿਹੜੇ ਰਾਜ ਖੋਲ੍ਹਦੀ ਆ? ਕੀ ਇਹ ਇੱਕ ਰਹੱਸਮਈ ਘਟਨਾ ਰਹੱਸ ਹੀ ਰਹੂਗਾ ਇਤਿਹਾਸ ਦੇ ਵਿੱਚ, ਜਾਂ ਇਸ ਦਾ ਰਾਜ ਆਉਣ ਵਾਲੇ ਸਮੇਂ ਦੇ ਵਿੱਚ ਖੁੱਲੂਗਾ? ਆਓ ਮਿਲਦੇ ਹਾਂ ਪੂਰੀ ਅਸਲ ਕਹਾਣੀ ਦੇ ਵਿੱਚ। ਕੀ ਸੀ ਉਹ ਕਹਾਣੀ? ਬਣੇ ਰਹੋ ਵੀਡੀਓ ਦੇ ਨਾਲ। ਗੱਲ ਕਰਾਂਗੇ ਰੂਪਕੁੰਡ, ਜਿਹਨੂੰ skeleton ਝੀਲ ਵੀ ਕਿਹਾ ਜਾਂਦਾ। ਭਾਰਤ ਦੇ ਉੱਤਰਾਖੰਡ ਪ੍ਰਦੇਸ਼ ਦੇ ਵਿੱਚ ਚਮੋਲੀ ਜ਼ਿਲ੍ਹੇ ਦੇ ਵਿੱਚ ਹਿਮਾਲਿਆ ਦੀ ਪਹਾੜੀਆਂ ਦੇ ਵਿੱਚ ਸਥਿਤ ਇੱਕ ਝੀਲ, ਜਿਹੜੀ ਸਮੁੰਦਰ ਤਲ ਤੋਂ 16,500 ਫੁੱਟ ਦੀ ਉਚਾਈ ਤੇ ਸਥਿਤ ਆ। ਇਹਦਾ ਵਿਆਸ, ਜਿਹਨੂੰ ਘੇਰਾ ਕਹਿੰਦੇ ਆ, 40 ਮੀਟਰ ਦੇ ਲਗਭਗ ਆ। ਇਹਦੀ ਡੂੰਘਾਈ ਸਿਰਫ 2 ਤੋਂ 3 ਮੀਟਰ ਹੈਗੀ ਆ। ਜਦੋਂ ਗਰਮੀਆਂ ਦਾ ਸਮਾਂ ਆਉਂਦਾ, ਬਰਫ਼ ਪਿਘਲ ਜਾਂਦੀ ਆ, ਤਾਂ ਇਸ ਝੀਲ ਦੇ ਵਿੱਚੋਂ ਮਨੁੱਖੀ ਕੰਕਾਲ, ਖੋਪੜੀਆਂ, ਹੱਡੀਆਂ ਉਹ ਉੱਪਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਕਰਕੇ ਇਸ ਝੀਲ ਨੂੰ skeleton Lake ਦੇ ਨਾਂ ਵਜੋਂ ਵੀ ਭਾਰਤ ਦੇ ਵਿੱਚ ਜਾਣਿਆ ਜਾਂਦਾ। ਸ਼ੁਰੂਆਤੀ ਖੋਜ ਦੇ ਵਿੱਚ 1942 ਬ੍ਰਿਟਿਸ਼ ਜੰਗਲਾਤ ਅਧਿਕਾਰੀ HK Madhwal ਨੇ ਖੋਜ ਕਰਨੀ ਸ਼ੁਰੂ ਕੀਤੀ। ਉਹਨਾਂ ਨੇ ਇਸ ਝੀਲ ਦੇ ਕੰਢੇ ਤੇ ਪਾਇਆ, ਕਾਫੀ ਮਨੁੱਖਾਂ ਦੇ ਕੰਕਾਲ ਸੀਗੇ ਜਿਹੜੇ ਉਹ ਪਏ ਸੀ, ਖੋਪੜੀਆਂ ਸੀ, ਹੱਡੀਆਂ ਸੀ, ਕਾਫੀ ਕੁਛ ਇਸ ਝੀਲ ਦੇ ਕੰਢੇ ਤੇ ਦੇਖਿਆ ਤੇ ਉਹਨਾਂ ਨੇ ਅੰਦਾਜ਼ਾ ਲਗਾਉਣਾ ਸ਼ੁਰੂ ਕਰ ਦਿੱਤਾ ਵੀ ਇਹ ਸ਼ਾਇਦ ਜਾਪਾਨੀ ਸੋਲਜਰ ਹੋ ਸਕਦੇ ਨੇ, ਜਿਹੜੇ ਕਿ ਵਿਸ਼ਵ ਯੁੱਧ ਦੇ ਦੌਰਾਨ ਮਰ ਗਏ ਹੋਣਗੇ ਤੇ ਉਹਨਾਂ ਦੇ ਸਰੀਰ ਆ ਜਿਹੜੇ ਡੈੱਡ ਬੋਡੀਜ਼ ਨੇ ਇੱਥੇ ਪਈਆਂ ਨੇ ਤੇ ਸਮੇਂ ਦੇ ਹਿਸਾਬ ਨਾਲ ਗਲ ਕੇ ਉਹਨਾਂ ਦੇ ਕੰਕਾਲ ਆ ਜਿਹੜੇ ਉਹ ਬਾਹਰ ਨਿਕਲ ਗਏ। ਪਰ ਜਦੋਂ ਇਹਦੀ ਖੋਜ ਅੱਗੇ ਚੱਲੀ ਤਾਂ ਜਿਹੜੀਆਂ ਇਹ ਹੱਡੀਆਂ ਸੀ ਕਾਫੀ ਪੁਰਾਣੀਆਂ ਸੀ। ਰੂਪਕੁੰਡ ਝੀਲ ਦਾ ਸਭ ਤੋਂ ਵੱਡਾ ਰਹੱਸ ਉਦੋਂ ਸਾਹਮਣੇ ਆਇਆ ਜਦੋਂ ਇਹਦੇ ਉੱਪਰ ਅੱਗੇ ਖੋਜ ਚੱਲੀ। ਇੱਥੇ ਲਗਭਗ 300 ਤੋਂ ਲੈ ਕੇ 800 ਜਿਹੜੇ ਇਨਸਾਨ ਸੀਗੇ ਉਹ ਮਰੇ ਸੀਗੇ। ਵਿਗਿਆਨੀਆਂ ਨੇ ਜਦੋਂ 38 ਸੈਂਪਲਾਂ ਦਾ ਅਧਿਐਨ ਕੀਤਾ, DNA report ਸਾਹਮਣੇ ਆਈ ਤਾਂ ਬੜੇ ਵੱਡੇ ਖੁਲਾਸੇ ਦੇਖਣ ਦੇ ਵਿੱਚ ਆਏ, ਜਿਹਦੇ ਵਿੱਚ ਕੁਝ ਕੁ ਜਿਹੜੇ DNA ਸੀ ਉਹ ਭਾਰਤੀ ਉਪ ਮਹਾਦੀਪ ਦੇ ਲੱਗਦੇ ਸੀ, ਪਰ 19 ਹੱਡੀਆਂ ਦੇ ਸੈਂਪਲ ਅਜਿਹੇ ਨਿਕਲੇ ਜਿਹੜੇ ਕਿ ਸਿੱਧੇ ਸਿੱਧੇ ਗ੍ਰੀਸ ਦੇ ਨੇੜਲੇ ਇਲਾਕੇ ਦੇ ਨਾਲ ਮੇਲ ਖਾਂਦੇ ਸੀ, DNA ਉੱਥੋਂ ਮੈਚ ਹੁੰਦਾ ਸੀ। ਹੈਰਾਨੀ ਵਾਲੀ ਗੱਲ ਹੋਰ ਹੋ ਗਈ, ਕਿਉਂਕਿ ਜਿਹੜੇ ਭਾਰਤੀ ਉਪਦੀਪ ਦੇ ਨਾਲ ਮੇਲ ਖਾਂਦੇ DNA report ਸੀਗੀਆਂ, ਉਹ ਲੋਕ 800 ਸੰਨ ਦੇ ਨੇੜੇ ਤੇੜੇ ਸੀਗੇ ਜਿਹੜੇ ਉਹ ਮਰੇ ਸੀ, ਪਰ ਜਿਹੜੇ ਬਾਕੀ 19 ਸੈਂਪਲ ਸੀਗੇ ਉਹ 1800 ਈਸਵੀ ਦੇ ਨੇੜੇ ਤੇੜੇ ਮਰੇ ਸੀ। ਹੁਣ ਰਹੱਸ ਹੋਰ ਗੂੜ੍ਹਾ ਹੋ ਗਿਆ ਵੀ ਇਹ ਲੋਕ ਆਪਸ ਦੇ ਵਿੱਚ ਕਿਵੇਂ ਇੱਥੇ ਇਕੱਠੇ ਹੋਏ ਤੇ ਕਿਵੇਂ ਇੱਕ ਦੂਜੇ ਦੇ ਨਾਲ ਜਿਹੜੇ ਸੀਗੇ ਮੇਲ ਖਾ ਰਹੇ ਸੀਗੇ। ਵਿਗਿਆਨੀਆਂ ਨੇ ਅੰਦਾਜ਼ਾ ਲਗਾਉਣਾ ਸ਼ੁਰੂ ਕਰ ਦਿੱਤਾ ਵੀ ਇਹ ਮੌਤਾਂ ਦੇ ਕੀ ਕਾਰਨ ਹੋ ਸਕਦੇ ਨੇ। ਖੋਜ ਅੱਗੇ ਚੱਲੀ ਤਾਂ ਦੇਖਣ ਦੇ ਵਿੱਚ ਆਇਆ ਜਿਹੜੀ ਇਹ ਖੋਪੜੀਆਂ ਸੀਗੀਆਂ, ਹੱਡੀਆਂ ਸੀ, ਇਹਨਾਂ ਦੇ ਸਿਰ ਦੇ ਉੱਪਰ ਤੇ ਮੋਢਿਆਂ ਦੇ ਉੱਪਰ ਵੱਡੇ ਸਾਰੇ ਗੋਲ ਆਕਾਰ ਦੀਆਂ ਸੱਟਾਂ ਸੀ, ਜਿਹੜੀਆਂ ਕਿ ਜੰਗ ਦੌਰਾਨ ਦੇ ਹਥਿਆਰਾਂ ਦੇ ਨਾਲ ਲੱਗਣੀਆਂ ਅਸੰਭਵ ਸੀਗੀਆਂ। ਫਿਰ ਉਹਨਾਂ ਨੇ ਹੋਰ ਅੰਦਾਜ਼ਾ ਲਗਾਉਣਾ ਸ਼ੁਰੂ ਕੀਤਾ ਵੀ ਇਹ ਜਿਹੜੇ ਲੋਕ ਸੀਗੇ ਮੌਸਮ ਦੀ ਮਾਰ ਹੇਠਾਂ ਆਏ, ਉੱਥੇ ਗੜੇਮਾਰ ਹੋਈ ਤੇ ਗੜੇਮਾਰ ਨੇ ਉਹ ਲੋਕਾਂ ਦੀਆਂ ਜਾਨਾਂ ਲਿੱਤੀਆਂ। ਤੀਰਥ ਸਥਾਨ ਉੱਥੇ ਪੈਂਦਾ ਸੀ, ਉਹਦੇ ਲੋਕ ਉੱਥੇ ਯਾਤਰੀ ਬਣ ਕੇ ਗਏ ਹੋਣਗੇ, ਗੜੇਮਾਰ ਹੋਈ ਤੇ ਉਹ ਗੜਿਆਂ ਨੇ ਇਹਨਾਂ ਲੋਕਾਂ ਨੂੰ ਮਾਰ ਦਿੱਤਾ। ਕਿਉਂਕਿ ਜਿਹੜਾ ਇਹ ਏਰੀਆ ਸੀ ਰੂਪਕੁੰਡ ਦਾ, ਇਹ ਮੌਸਮ ਖਤਰਨਾਕ ਹੋਣ ਕਰਕੇ ਵੀ ਜਾਣਿਆ ਜਾਂਦਾ। ਉਸ ਸਮੇਂ ਜਿਹੜੀ ਗੜੇਮਾਰ ਹੋਈ, ਉਹ ਗੜਿਆਂ ਦਾ ਸਾਈਜ਼ ਹੀ 9 ਇੰਚ ਦੇ ਕਰੀਬ ਸੀ, 23 ਸੈਂਟੀਮੀਟਰ, ਜਿਹੜੀ ਕਿ ਆਮ ਹੋ ਸਕਦੀ ਆ ਕਿਉਂਕਿ ਇੱਥੇ ਦਾ ਮੌਸਮ ਆ ਜਿਹੜਾ ਉਹ ਬਹੁਤ ਖਤਰਨਾਕ ਆ। ਗੜੇਮਾਰ ਵਰਗੀਆਂ ਇਤਿਹਾਸਕ ਘਟਨਾਵਾਂ ਇਸ ਏਰੀਏ ਦੇ ਨਾਲ ਹਮੇਸ਼ਾ ਸੰਬੰਧ ਰੱਖਦੀਆਂ ਰਹੀਆਂ ਨੇ ਤੇ 1888 ਦੇ ਵਿੱਚ ਵੀ ਇੱਕ ਭਿਆਨਕ ਗੜੇਮਾਰ ਹੋਈ ਸੀ, ਜਿਹਨੇ 230 ਲੋਕਾਂ ਦੀ ਜਾਨ ਆ ਜਿਹੜੀ ਇਸ ਕੁੰਡ ਦੇ ਨੇੜੇ ਆ ਜਿਹੜੀ ਉਹ ਲਿੱਤੀ ਸੀ। ਸਥਾਨਕ ਲੋਕਾਂ ਦਾ ਇਹ ਮੰਨਣਾ, ਉਹ ਇਸ ਘਟਨਾ ਨੂੰ ਇੱਕ ਅਲੱਗ ਮਿਸਟਰੀ ਦੇ ਨਾਲ ਜੋੜਦੇ ਨੇ। ਉੱਥੇ ਨੰਦਾ ਦੇਵੀ ਦਾ ਮੰਦਿਰ ਆ, ਨੰਦਾ ਦੇਵੀ ਦੀ ਮੰਦਿਰ ਦੇ ਹੋਣ ਕਰਕੇ ਤੀਰਥ ਯਾਤਰੀ ਆ ਜਿਹੜੇ ਉਹ ਕਾਫੀ ਜ਼ਿਆਦਾ ਉੱਥੇ ਜਾਂਦੇ ਨੇ। ਪਰ ਜਿਹੜਾ ਕਨੌਜ ਜ਼ਿਲ੍ਹੇ ਦਾ ਰਾਜਾ ਸੀ, ਉਹ ਰਾਜੇ ਦੇ ਉਹਦੇ ਸਾਥੀਆਂ ਨੇ ਨੰਦਾ ਦੇਵੀ ਦਾ ਅਪਮਾਨ ਕੀਤਾ ਸੀ ਤੇ ਜਿਹਦੇ ਕਰਕੇ ਨੰਦਾ ਦੇਵੀ ਗੁੱਸੇ ਦੇ ਵਿੱਚ ਆਈ ਤੇ ਉਹਨੇ ਉੱਥੇ ਸ਼ਰਾਪ ਦੇ ਦਿੱਤਾ, ਉਸੇ ਸਾਥੀਆਂ ਨੂੰ ਸ਼ਰਾਪ ਦੇ ਦਿੱਤਾ ਵੀ ਤੁਸੀਂ ਮੌਸਮ ਦੀ ਮਾਰ ਹੇਠਾਂ ਆ ਕੇ ਮਰ ਜਾਓਗੇ। ਸੋ ਦੇਵੀ ਨੇ ਉੱਥੇ ਗੜੇਮਾਰ ਕਰਾਈ, ਜਿਹਦੇ ਕਰਕੇ ਕਈ ਲੋਕਾਂ ਦੀ ਜਾਨ ਚਲੇ ਗਈ ਤੇ ਉਹ ਗੜਿਆਂ ਨੇ ਹੀ ਉਹਨਾਂ ਲੋਕਾਂ ਨੂੰ ਨਿਗਲ ਲਿਆ। ਅਜਿਹਾ ਲੋਕਾਂ ਦੇ ਵਿੱਚ ਇੱਕ ਭਰਮ ਵੀ ਹੈਗਾ ਤੇ ਉਹ ਇਹ ਕਹਾਣੀਆਂ ਆਪਣੇ ਬੱਚਿਆਂ ਨੂੰ ਅੱਗੇ ਦੱਸਦੇ ਨੇ ਵੀ ਕਿਵੇਂ ਕਿਵੇਂ ਇੱਥੇ ਜਿਹੜੇ ਕੰਕਾਲ ਨੇ ਸਾਹਮਣੇ ਆਏ। ਵਿਗਿਆਨ ਨੇ ਕਾਫੀ ਕੋਸ਼ਿਸ਼ ਕੀਤੀ, ਕਾਫੀ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਇਸ ਘਟਨਾ ਦੇ ਨਾਲ ਸੰਬੰਧਿਤ ਦਿੱਤੇ, ਪਰ ਰਹੱਸ ਹਲੇ ਵੀ ਬਰਕਰਾਰ ਸੀ। ਰਹੱਸ ਹਲੇ ਹੋਰ ਗੂੜ੍ਹਾ ਹੁੰਦਾ ਜਾ ਰਿਹਾ ਸੀ, ਕਿਉਂਕਿ ਸਵਾਲ ਖੜ੍ਹਾ ਹੁੰਦਾ ਸੀ ਜਿਹੜੇ ਮੈਡੀਟੇਰੀਅਨ ਲੋਕ ਸੀਗੇ ਉਹ ਇੱਥੇ ਕੀ ਕਰਨ ਆਏ। 1800 ਦੇ ਕਰੀਬ ਇਹਨਾਂ ਲੋਕਾਂ ਦੀ ਮੌਤ ਇੱਥੇ ਹੋਈ, ਪਰ ਜਿਹੜੀਆਂ ਹੱਡੀਆਂ ਸੀ ਉਹ ਕਾਫੀ ਸਮੇਂ ਪਹਿਲਾਂ ਪੁਰਾਣੀਆਂ ਸੀ। ਉਹਨਾਂ ਦੀ ਕੀ ਖੁਰਾਕ ਸੀ ਤੇ ਕੀ ਵਾਕਿਆ ਹੀ ਇਹ ਤੀਰਥ ਯਾਤਰਾ ਕਰਨ ਆਏ ਸੀ ਜਾਂ ਉਹਨਾਂ ਦਾ ਕੋਈ ਹੋਰ ਮਕਸਦ ਸੀ? ਇਹ ਲੋਕਾਂ ਨੂੰ ਇਸ ਜਗ੍ਹਾ ਦਾ ਕਿੱਦਾਂ ਪਤਾ ਲੱਗਿਆ? ਕਿਉਂਕਿ ਉਹ ਗ੍ਰੀਸ ਦੇ ਲੋਕ ਸੀਗੇ, ਗ੍ਰੀਸ ਦੇ DNA ਦੇ ਨਾਲ ਮੇਲ ਖਾਂਦੇ ਸੀ, ਪਰ 18ਵੀਂ ਸਦੀ ਦੇ ਵਿੱਚ ਉਹ ਰੂਪਕੁੰਡ ਦੇ ਵਿੱਚ ਕੀ ਕਰਨ ਆਏ? ਅਜਿਹੀ ਕੋਈ ਵੀ ਇਤਿਹਾਸ ਦੇ ਵਿੱਚ ਰਿਪੋਰਟ ਦਰਜ ਨਹੀਂ ਸੀ ਜਿਹੜਾ ਕਿ ਸਿੱਧੀ ਸਿੱਧੀ ਇਹ ਸੰਕੇਤ ਦਿੰਦੀ ਸੀ ਵੀ DNA ਦੀ ਰਿਪੋਰਟ ਆ ਜਿਹੜੀ ਉਹ ਮੈਡੀਟੇਰੀਅਨ ਲੋਕਾਂ ਦੇ DNA ਦੇ ਨਾਲ ਮੈਚ ਕਰਦੀ ਆ। ਤੋ ਇਤਿਹਾਸ ਹੋਰ ਗੂੜ੍ਹਾ ਹੁੰਦਾ ਗਿਆ, ਵਿਗਿਆਨੀਆਂ ਨੇ ਹੋਰ ਖੋਜ ਕਰਨੀ ਸ਼ੁਰੂ ਕੀਤੀ, ਪਰ ਜਿਹੜੀ ਤੀਰਥ ਯਾਤਰਾ ਵਾਲੀ ਗੱਲ ਕਰਦੇ ਆ ਵੀ ਸਥਾਨਕੀ ਲੋਕਾਂ ਦਾ ਮੰਨਣਾ ਸੀ ਵੀ ਗੜੇਮਾਰ ਹੇਠ ਲੋਕ ਆ ਕੇ ਮਰੇ, ਕਿਉਂਕਿ ਉਹਨਾਂ ਦੇ ਜਿਹੜੇ ਸੱਟਾਂ ਸੀਗੀਆਂ ਉਹ ਗੜਿਆਂ ਦੇ ਨਾਲ ਲੱਗੀਆਂ ਹੋਈਆਂ ਸੀ, ਬਰਫ਼ ਦੇ ਗੋਲਿਆਂ ਦੇ ਨਾਲ ਲੱਗੀਆਂ ਹੋਈਆਂ ਸੀ। ਡਾਕਟਰਾਂ ਦੀ DNA report ਤੇ ਸਥਾਨਕੀ ਲੋਕਾਂ ਦੀਆਂ ਕਹਾਣੀਆਂ ਆਪਸ ਦੇ ਵਿੱਚ ਕਾਫੀ ਹੱਦ ਤੱਕ ਮੇਲ ਖਾਂਦੀਆਂ ਸੀ। ਖੋਜ ਅੱਗੇ ਵੱਧਦੀ ਗਈ, ਝੀਲ ਦੇ ਨੇੜੇ ਲੱਕੜ ਦੇ ਸੰਦ ਮਿਲੇ, ਚਮੜਾ ਮਿਲਿਆ। ਜਿਹੜੇ ਏਸ਼ੀਆਈ ਮੂਲ ਦੇ ਲੋਕ ਸੀ ਉਹਨਾਂ ਦੀ ਖੁਰਾਕ ਦਾ ਪਤਾ ਲੱਗਿਆ, DNA ਦੇ ਵਿੱਚ ਉਹਨਾਂ ਦੀ ਖੁਰਾਕ ਜੌਂ ਦਾ ਸਾਹਮਣੇ ਆਇਆ। ਪਰ ਮੈਡੀਟੇਰੀਅਨ ਲੋਕਾਂ ਦੀ ਜਿਹੜੀ ਖੁਰਾਕ ਸੀ ਉਹ ਬਿਲਕੁਲ ਹੀ ਅਲੱਗ ਸੀ। ਉਹ ਜ਼ਿਆਦਾਤਰ ਸਮੁੰਦਰੀ ਜੀਵ ਵਗੈਰਾ ਖਾਂਦੇ ਸੀ, ਤਾਂ ਉਹਨਾਂ ਦੀ ਭੋਜਨ ਧਰਤੀ ਵਾਲਾ ਭੋਜਨ ਨਹੀਂ ਸੀ। ਸੋ ਅਜਿਹਾ ਵੀ ਇਸ ਰਿਪੋਰਟ ਦੇ ਵਿੱਚ ਕੋਈ ਵੀ ਸਾਹਮਣੇ ਨਹੀਂ ਆਇਆ। ਪ੍ਰਕਿਰਤੀ ਦਾ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਕਰੋਪ ਰਹਿੰਦਾ। ਜਿਹੜਾ ਰੂਪਕੁੰਡ ਦਾ ਏਰੀਆ, ਉੱਥੇ ਮੌਸਮੀ ਆਫਤਾਂ, ਲੈਂਡਸਲਾਈਡ, ਬਰਫੀਲੇ ਤੂਫਾਨ ਤੇ ਗੜੇਮਾਰ ਆਮ ਆ। ਵਿਗਿਆਨੀਆਂ ਦਾ ਮੰਨਣਾ ਇੱਥੇ ਕਾਫੀ ਲੋਕ ਜਾਂ ਤੀਰਥ ਯਾਤਰੀ ਗਏ ਹੋਣਗੇ ਜਿਨ੍ਹਾਂ ਨੂੰ ਗੜੇਮਾਰ ਜਾਂ ਮੌਸਮ ਖਰਾਬ ਕਰਕੇ ਆਪਣੀ ਜਾਨ ਗਵਾਉਣੀ ਪਈ, ਤੇ ਬਰਫੀਲੇ ਤੂਫਾਨਾਂ ਨੇ, ਤੇਜ਼ ਹਵਾਵਾਂ ਨੇ ਉਹਨਾਂ ਦੀਆਂ ਡੈੱਡ ਬੋਡੀਜ਼ ਇਸ ਝੀਲ ਦੇ ਵਿੱਚ ਲਿਆ ਕੇ ਇਕੱਠੀਆਂ ਕਰ ਦਿੱਤੀਆਂ। ਜਿਵੇਂ ਜਿਵੇਂ ਮੌਸਮ ਅੱਗੇ ਬਦਲਦਾ ਗਿਆ ਤਾਂ ਇਹਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਗਲਦੀਆਂ ਰਹੀਆਂ, ਸੜਦੀਆਂ ਰਹੀਆਂ ਤੇ ਉਸ ਝੀਲ ਦੇ ਵਿੱਚ ਇਕੱਠੀਆਂ ਹੁੰਦੀਆਂ ਰਹੀਆਂ। ਪਰ ਇਹਦੇ ਬਾਰੇ ਕੋਈ ਵੀ ਹਲੇ ਤੱਕ ਪੁਖਤਾ ਜਾਣਕਾਰੀ ਵਿਗਿਆਨੀਆਂ ਦੇ ਹੱਥ ਦੇ ਵਿੱਚ ਵੀ ਨਹੀਂ ਲੱਗੀ। ਰਹੱਸ ਹਲੇ ਵੀ ਬਰਕਰਾਰ ਚੱਲ ਰਿਹਾ, ਪਰ ਵਿਗਿਆਨ ਪੂਰੀ ਕੋਸ਼ਿਸ਼ ਕਰ ਰਹੀ ਹੈ ਵੀ ਇਸ ਰਹੱਸ ਦੇ ਉੱਪਰ ਜਲਦੀ ਤੋਂ ਜਲਦੀ ਪਰਦਾ ਵਾ ਜਿਹੜਾ ਉਠਾਇਆ ਜਾਵੇ। ਵਿਗਿਆਨੀਆਂ ਦਾ ਇਹ ਵੀ ਨਾਲ ਮੰਨਣਾ ਵਾ ਵੀ ਜਿਹੜੇ ਹੁਣ ਲੋਕ ਉੱਥੇ ਟਰੈਕਿੰਗ ਕਰਨ ਜਾਂਦੇ ਨੇ ਜਾਂ ਮੌਸਮ ਦੀ ਮਾਰ ਕਰਕੇ ਇਸ ਝੀਲ ਦਾ ਆਕਾਰ ਆ ਜਿਹੜਾ ਉਹ ਦਿਨੋਂ ਦਿਨ ਘਟ ਰਿਹਾ। ਕਈ ਜਿਹੜੇ ਟਰੈਕ ਨੇ ਜਾਂ ਸੈਲਾਨੀ ਨੇ ਉਹ ਹੱਡੀਆਂ ਚੋਰੀ ਵੀ ਕਰਕੇ ਲੈ ਗਏ ਨੇ ਤੇ ਕਈਆਂ ਨੇ ਇਹਨਾਂ ਕੰਕਾਲਾਂ ਨੂੰ ਨਸ਼ਟ ਕਰਨਾ ਸ਼ੁਰੂ ਕਰ ਦਿੱਤਾ। ਇਸ ਝੀਲ ਦੇ ਜਿਹੜੇ ਸਬੂਤ ਸੀ ਜਿਨ੍ਹਾਂ ਦੇ ਉੱਪਰ ਸਾਇੰਸ ਨੇ ਅੱਗੇ ਜਾਂਚ ਕਰਨੀ ਸੀ, ਉਹ ਦਿਨੋਂ ਦਿਨ ਘਟ ਰਹੇ ਨੇ। ਅੰਤ ਦੇ ਵਿੱਚ ਰੂਪਕੁੰਡ ਝੀਲ ਦਾ ਰਹੱਸ ਆ ਜਿਹੜਾ ਹਲੇ ਵੀ ਬਰਕਰਾਰ ਆ। ਵਿਗਿਆਨੀਆਂ ਨੇ ਕੋਸ਼ਿਸ਼ ਕੀਤੀ, DNA ਦੀਆਂ ਰਿਪੋਰਟਸ ਦੇ ਜ਼ਰੀਏ ਕਾਫੀ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਦਿੱਤੇ। ਸਥਾਨਕੀ ਲੋਕਾਂ ਨੇ ਤੀਰਥ ਯਾਤਰਾ ਦੇ ਸੰਬੰਧੀ ਜਿਹੜੀ ਕਹਾਣੀ ਪੇਸ਼ ਕੀਤੀ ਆਪਸ ਦੇ ਵਿੱਚ DNA report ਦੇ ਨਾਲ ਕਾਫੀ ਮੇਲ ਖਾਂਦੀ ਆ। ਪਰ ਹਲੇ ਤੱਕ ਇੱਕ ਸਭ ਤੋਂ ਵੱਡਾ ਸਵਾਲ ਜਿਹੜਾ ਬਣਿਆ ਹੋਇਆ ਮੈਡੀਟੇਰੀਅਨ ਲੋਕਾਂ ਦਾ, ਮੈਡੀਟੇਰੀਅਨ ਲੋਕ ਇੱਥੇ ਕਿੱਦਾਂ ਪਹੁੰਚੇ, ਉਹਨਾਂ ਦਾ ਕੀ ਮਕਸਦ ਸੀ, ਇਹ ਹਾਲੇ ਤੱਕ ਵੀ ਇਤਿਹਾਸ ਦੇ ਵਿੱਚ ਬਵਾਲ ਪੈਦਾ ਕਰ ਰਿਹਾ। ਇਸ ਦਾ ਜਵਾਬ ਹਾਲੇ ਤੱਕ ਵਿਗਿਆਨੀਆਂ ਨੂੰ ਨਹੀਂ ਮਿਲਿਆ। ਰੂਪਕੁੰਡ ਝੀਲ ਦਾ ਰਹੱਸ ਹਾਲੇ ਵੀ ਬਰਕਰਾਰ ਆ। ਹੁਣ ਇਹ ਦੇਖਣ ਦੀ ਜ਼ਰੂਰਤ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਲੋਕਾਂ ਦੇ ਸਾਹਮਣੇ ਆਊਗਾ ਵੀ ਕੀ ਇਤਿਹਾਸ ਸੀ, ਵਾਕਈ ਕਿੱਦਾਂ ਲੋਕਾਂ ਦੀਆਂ ਜਾਨਾਂ ਗਈਆਂ, ਜਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਇੱਕ ਰਹੱਸਮਈ ਘਟਨਾ ਦੇ ਰੂਪ ਵਿੱਚ ਢਕਿਆ ਹੀ ਰਹੂਗਾ ਤੇ ਲੋਕ ਇਸ ਨੂੰ ਇੱਕ ਕਹਾਣੀ ਜਾਂ ਰਹੱਸਮਈ ਘਟਨਾ ਹੀ ਸੁਣ ਕੇ ਜਾਣਨਗੇ। ਬਾਕੀ ਤੁਸੀਂ ਆਪਣੇ ਵਿਊ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ, ਰੂਪਕੁੰਡ ਝੀਲ ਦੇ ਵਿੱਚ ਕੀ ਹੋਇਆ ਹੋਊਗਾ 800-900 ਲੋਕਾਂ ਦੇ ਨਾਲ ਉਸ ਸਮੇਂ ਦੇ ਵਿੱਚ, ਕਿੱਦਾਂ ਇੱਥੇ ਇੰਨੇ ਕੰਕਾਲ ਆ ਜਿਹੜੇ ਉਹ ਇਕੱਠੇ ਹੋਏ। ਵੀਡੀਓ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।